ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManRajSidhu vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਭ ਨੂੰ ਤੰਦਰੁਸਤੀਆਂ ਦੇਵੇ ਜੀ। ਤੇ ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ ਹੈ। ਸਵੇਰ ਦਾ ਟਾਈਮ ਹੋ ਗਿਆ ਸੀਗਾ ਅੱਠ ਕੁ ਵਜੇ ਦਾ, ਤੇ ਮੈਂ ਕਿਚਨ ਦੇ ਕੁਝ ਕੰਮਕਾਜ ਕਰ ਆਈ ਸੀਗੀ ਤੇ ਇੱਥੇ ਮੈਂ ਲੱਗ ਗਈ ਸੀਗੀ ਹੁਣ ਝਾੜੂ ਕੱਢਣ ਵਾਸਤੇ। ਤੇ ਹਾਂਜੀ, ਤੁਸੀਂ ਫੁੱਲ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਦੋਂ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਆ, ਬਹੁਤ ਵਧੀਆ ਲੱਗਦਾ। ਜਦੋਂ ਤੁਸੀਂ ਸਾਰੇ ਸਪੋਰਟ ਕਰਦੇ ਆ ਤਾਂ ਬਹੁਤ ਹੀ ਵਧੀਆ ਲੱਗਦਾ, ਮਨ ਨੂੰ ਬੜਾ ਸਕੂਨ ਜਿਹਾ ਮਿਲਦਾ ਵੀ ਆਪਣੀ ਮਿਹਨਤ ਹੈ ਜਿਹੜੀ ਉਹ ਰੰਗ ਲਾ ਰਹੀ ਹੈ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਹਾਂਜੀ, ਮੈਂ ਕਿਚਨ ਦੇ ਕੁਝ ਕੰਮਕਾਜ ਕਰ ਆਈ ਸੀਗੀ ਤੇ ਗਰਮੀ ਬਹੁਤ ਹੋਈ ਪਈ ਸੀ, ਕਿਉਂਕਿ ਅੱਜ ਬੱਦਲ ਬਣ ਰਹੇ ਸੀਗੇ। ਮੀਂਹ ਤਾਂ ਪਤਾ ਨਹੀਂ ਕਦੋਂ ਆਊਗਾ, ਪਰ ਲੇਕਿਨ ਬੱਦਲ ਬਣਨ ਕਾਰਨ ਹੁਮਸ ਬਹੁਤ ਬਣੀ ਪਈ ਸੀਗੀ। ਤੇ ਵੈਸੇ ਦੇਖੋ, ਹਨੇਰੀ ਵਗੈਰਾ ਤਾਂ ਹੁਣ ਚਲੋ ਆਉਂਦੀ ਨਹੀਂ ਗੀ, ਰੇਤਾ ਤਾਂ ਨਹੀਂ ਆਉਂਦਾ ਗਾ, ਪਰ ਜਿਵੇਂ ਸਾਉਣ ਦਾ ਮਹੀਨਾ ਸ਼ੁਰੂ ਹੋ ਜਾਂਦਾ ਤੇ ਆਹ ਜਿਹੜੇ ਕੰਧਾਂ ਦੇ ਹੈਗਾ ਰੰਗ ਜਿਹਾ ਇਹ ਉਤਰਨ ਲੱਗ ਜਾਂਦਾ, ਤੇ ਇਸ ਕਰਕੇ ਨਾ ਐਂ ਲੱਗਦਾ ਰਹਿੰਦਾ ਵੀ ਜਿਵੇਂ ਕੂੜਾ ਜਿਹਾ ਆ, ਪਰ ਹੁੰਦਾ ਨਹੀਂ ਗਾ ਕੂੜਾ, ਹੈ ਨਾ। ਤੇ ਥੋੜ੍ਹਾ ਬਹੁਤਾ ਜਿਵੇਂ ਕਿ ਚੱਪਲਾਂ ਦੇ ਨਾਲ ਰੇਤਾ ਲੱਗ ਕੇ ਆ ਜਾਂਦਾ ਆ। ਬਾਕੀ ਹੁਣ ਇੰਨਾ ਤਾਂ ਹੈਗਾ ਵੀ ਚਲੋ ਹਨੇਰੀਆਂ ਨਹੀਂ ਚੱਲਦੀਆਂ ਤਾਂ ਰੇਤਾ ਨਹੀਂ ਆਉਂਦਾ ਗਾ। ਗਲੀ ਦੇ ਵਿੱਚ ਜ਼ਰੂਰ ਉੱਡਦਾ ਰਹਿੰਦਾ ਆ, ਪਰ ਘਰਾਂ ਦੇ ਵਿੱਚ ਰੇਤਾ ਨਹੀਂ ਆਉਂਦਾ ਗਾ। ਬਾਕੀ ਇਹ ਆਸ ਹੋ ਜਾਂਦੀ ਬੱਦਲ ਬਣ ਰਹੇ ਆ ਤਾਂ ਮੀਂਹ ਤਾਂ ਆਊਗਾ ਹੀ ਆਊਗਾ ਜੀ। ਜਿਨ੍ਹਾਂ ਨੇ ਪਿਆਰੇ ਪਿਆਰੇ ਕਮੈਂਟ ਕੀਤੇ ਆ, ਤੁਹਾਡਾ ਬਹੁਤ ਬਹੁਤ thank you. ਅੰਤਰਗਿੱਲ ਆਈਡੀ ਤੋਂ ਤੁਹਾਡਾ ਬਹੁਤ ਬਹੁਤ thank you ਜੀ ਪਿਆਰੇ ਜਿਹੇ ਕਮੈਂਟ ਕਰਨ ਵਾਸਤੇ। ਤੇ ਆਸ਼ਾ ਕਰਦੀ ਹਾਂ ਤੁਸੀਂ ਆਪਾਂ ਨੂੰ ਐਂ ਸਪੋਰਟ ਕਰਦੇ ਰਹੋਗੇ ਜੀ ਤੇ ਪਿਆਰੇ ਪਿਆਰੇ ਕਮੈਂਟ ਕਰਦੇ ਰਹੋਗੇ। ਕੁਲਜੀਤ ਅੱਠ ਸੌ ਉਨੱਤੀ ਆਈਡੀ ਤੋਂ ਤੁਹਾਡਾ ਵੀ ਦੀਦੀ ਬਹੁਤ ਬਹੁਤ thank you ਜੀ ਕਮੈਂਟਸ ਕਰਨ ਵਾਸਤੇ ਤੇ ਆਪਾਂ ਨੂੰ ਐਨਕਰੇਜ ਕਰਨ ਵਾਸਤੇ। ਤੁਹਾਡੀ ਸਪੋਰਟ ਨਾਲ ਆਪਾਂ ਕਾਫੀ ਅੱਗੇ ਵਧ ਰਹੇ ਹਾਂ। Thank you ਤੁਹਾਡਾ ਜੀ ਬਹੁਤ ਬਹੁਤ ਜੀ। ਜੋ ਵੀ ਤੁਸੀਂ ਸਲਾਹ ਦਿੰਦੇ ਆ ਬਹੁਤ ਵਧੀਆ ਦਿੰਦੇ ਆ, ਬਹੁਤ ਬਹੁਤ ਤੁਹਾਡਾ thank you ਜੀ। ਤੇ ਗੁਰਲੀਨ ਗਿੱਲ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਸਪੋਰਟ ਕਰਨ ਵਾਸਤੇ, ਕਮੈਂਟ ਕਰਨ ਵਾਸਤੇ ਤੇ ਆਪਣੇ ਵਲੌਗ ਨੂੰ ਪਿਆਰ ਦੇਣ ਵਾਸਤੇ। ਬਹੁਤ ਵਧੀਆ ਲੱਗਦਾ ਤੇ ਜਦੋਂ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੇ ਆਸ਼ਾ ਕਰਦੀ ਹਾਂ ਤੁਸੀਂ ਆਪਣੇ ਹਰ ਵਲੌਗ ਨੂੰ ਹੀ ਸਪੋਰਟ ਕਰੋਗੇ। ਤੁਹਾਡੇ ਸਭ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ। ਤੇ ਰਾਜਵੀਰ ਤਾਂ ਤੁਹਾਡਾ ਵੀ ਬਹੁਤ ਬਹੁਤ thank you, ਜੋ ਤੁਸੀਂ ਆਪਣੇ ਬਿਜ਼ੀ ਲਾਈਫ 'ਚੋਂ ਟਾਈਮ ਕੱਢ ਕੇ ਆਪਣੇ ਵਲੌਗ ਨੂੰ ਸਪੋਰਟ ਦਿੰਦੇ ਹੋ, ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ thank you ਜੀ। ਤੇ ਐਂ ਹੀ ਆਪਣੇ ਵਲੌਗ ਨੂੰ ਸਪੋਰਟ ਕਰਦੇ ਰਹੋ ਜੀ। ਗੁਰਫਤਿਹਵੀਰ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਪਿਆਰੇ ਪਿਆਰੇ ਕਮੈਂਟ ਕਰਨ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਤੇ ਆਸ਼ਾ ਕਰਦੀ ਹਾਂ ਤੁਸੀਂ ਅੱਗੇ ਵੀ ਆਪਾਂ ਨੂੰ ਐਂ ਹੀ ਸਪੋਰਟ ਕਰਦੇ ਰਹੋਗੇ ਜੀ। ਤੇ ਅੱਜ ਵਾਲਾ ਵਲੌਗ ਤੁਸੀਂ ਸਭ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਵਾਲੇ ਵਲੌਗ 'ਚ ਤੁਹਾਨੂੰ ਦਿਖਾਵਾਂਗੇ ਆਪਾਂ ਛੋਟੇ ਛੋਟੇ ਬੱਚਿਆਂ ਦੀਆਂ ਸ਼ਰਾਰਤਾਂ ਵੀ। ਬੱਚੇ ਜਿਹੜੇ ਹੁੰਦੇ ਆ ਛੋਟੇ ਬਚਪਨ 'ਚ ਪਾਲਣੇ ਕਿੰਨੇ ਔਖੇ ਹੋ ਜਾਂਦੇ ਆ, ਪਰ ਜਦੋਂ ਬੱਚੇ ਵੱਡੇ ਹੋ ਕੇ ਆਪਦੇ ਮਾਪੇ ਨੂੰ, ਆਪਦੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਮਿਹਣੇ ਮਾਰਦੇ ਆ, ਤਾਨੇ ਦਿੰਦੇ ਆ, ਤਾਂ ਉਦੋਂ ਫਿਰ ਬੜਾ ਦਿਲ ਦੁਖਦਾ ਆ। ਤੇ ਅੱਜ ਵਾਲੇ ਵਲੌਗ 'ਚ ਤੁਸੀਂ ਦੇਖਿਓ ਵੀ ਬੱਚੇ ਕਿੰਨੀਆਂ ਸ਼ਰਾਰਤਾਂ ਕਰਦੇ ਆ, ਕਿਵੇਂ ਪਾਲਣਾ ਉਹਨਾਂ ਨੂੰ ਔਖਾ ਹੋ ਜਾਂਦਾ ਆ, ਬਹੁਤ ਮੁਸੀਬਤਾਂ ਨਾਲ ਪਾਲਦੇ ਆ। ਨੁੱਚਣ ਵਾਸਤੇ ਰੱਖੇ ਛੋਲੇ ਧੋ ਤੇ ਤੇ ਨਹੀਂ, ਹੁਣ ਨੁੱਚੜ ਰਹੇ ਆ।
ਹੁਣ ਉੱਤਰ ਜਾਣਗੇ ਤੇ ਢੱਕ ਦਿੰਨੀ, ਫੇਰ ਖਿਲਾਰ ਦੂੰਗੀ।
ਹੂੰ, ਢੱਕਦੇ ਕਰ ਲਈ, ਕਿਹੜਾ ਰੇਤਾ ਆਉਂਦਾ।
ਢੱਕਦੇ ਆਏ ਨਹੀਂ ਗਾ, ਢੱਕਦੇ ਆਂਗੇ ਸਾਲਾ, ਫਿਰ ਪੋਲੇ ਹੋ ਜਾਣਗੇ, ਰਹਿ ਜੂਗਾ ਵਧੀਆ।
ਅੱਛਾ, ਇਹ ਵੀ ਜ਼ਰੂਰੀ ਹੈ। ਹੈਂ,
ਜ਼ਰੂਰੀ।
ਚੱਲ ਧੋ ਕੇ ਹੁਣ ਇਹਨਾਂ ਨੂੰ ਢੱਕਤਾ ਵੀ ਪੋਲੇ ਹੋ ਜਾਣਗੇ, ਫਿਰ ਇਹਨਾਂ ਨੂੰ ਸੁੱਕਣੇ ਪਾਉਣਗੇ ਧੁੱਪ 'ਚ। ਲਓ ਜੀ, ਮੈਂ ਹੁਣ ਕਰਦੀ ਹਾਂ ਪੇੜੇ। ਤੰਦੂਰ ਤਪ ਗਿਆ, ਗਰਮੀ ਬਹੁਤ ਜ਼ਿਆਦਾ ਹੋ ਗਈ, ਬਿਲਕੁਲ ਭਿੱਜੇ ਪਏ ਆ। ਪੱਖਾ ਚਲਾ ਕੇ ਫਿਰ ਇੱਥੇ ਨਾਲੇ ਲੈਂਦੇ ਹਵਾ, ਨਾਲੇ ਪੇੜੇ ਕਰਦੀ ਹਾਂ। ਸਾਫ ਸਫਾਈ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਲੱਗਦੀ। ਬਣਾਉਣੀ ਪਿਆ ਕਰੂਗੀ, ਲੱਸੀ ਬਣਦੀ ਨੀ ਗੀ। ਫੁਲਕੇ ਬਣ ਗਏ, ਠੀਕ ਹੈ। ਹਜੇ ਨਹੀਂ ਖਾਣੀ?
ਹੂੰ।
ਗਰਮ ਗਰਮ ਖਾ ਲਿਆ ਕਰ। ਮੈਨੂੰ ਫਿਰ ਮੱਖਣੀ ਕੱਢ ਕੇ ਦੇਈ ਫਰਿੱਜ ਚੋਂ, ਇੱਥੋਂ ਚੋਪੜਦਾ। ਫੁੱਲੇ ਫੁੱਲੇ ਫੁਲਕੇ ਆਏ, ਗਰਮੀ ਨਾਲ ਭਿੱਜ ਕੇ।
ਪਤਲੀ ਕਰ ਲਈ।
ਬਸ ਲੂਣ ਵੀ ਪਾਉਣ ਵਾਲਾ ਵਿੱਚ, ਬਰਫ਼ ਤਾਂ ਮੈਂ ਪਾ ਗਈ ਸੀਗੀ, ਲੂਣ ਪਾਉਣ ਵਾਲਾ। ਤੰਦੂਰ ਦੇ ਫੁਲਕਿਆਂ ਨੂੰ ਘੱਟ, ਮਤਲਬ ਮੱਖਣੀ ਵੀ ਘੱਟ ਲੱਗਦੀ, ਘਿਓ ਮੱਖਣੀ ਘੱਟ ਲੱਗਦੀ।
ਲਾ ਬਈ, ਛੋਲੇ ਖਿਲਾਰੂੰਗੀ ਰੋਟੀ ਖਾ ਕੇ।
ਗਰਮ ਗਰਮ ਖਾਓ।
ਹਾਂ,
ਮਨਵੀਰ ਤਾਂ ਠਹਿਰ ਕੇ ਖਾਊ ਕਹਿੰਦਾ।
ਕੀ ਗੱਲ ਪੁੱਤ?
ਭੁੱਖ ਨਹੀਂ।
ਲਾ, ਕੱਲ ਨੂੰ ਮੇਰਾ ਦਾਦਾ ਗੰਗਾ ਨਾਲ ਲੈ ਕੇ ਜਾਊਗਾ।
ਯਾਰ।
ਹੈਂ, ਸੰਤ ਵਾਸਤੇ।
ਇਹ ਗਰਮੀ 'ਚ ਭੱਜੋ। ਅਠਾਰਾਂ ਸਾਲਾਂ ਦਾ ਹੋ ਗਿਆ, ਲਾਇਸੈਂਸ ਵੀ ਜ਼ਰੂਰੀ ਹੈ। ਫਿਰ ਕਾਰ ਵੀ ਚਲਾਉਣੀ ਸਿੱਖਣੀ, ਫਿਰ ਕਾਰ ਤੇ ਸਾਨੂੰ ਲੈ ਕੇ ਜਾਇਆ ਕਰੂੰਗਾ, ਹਨਾ?
ਨਾ ਬਈ।
ਨਾ ਦੇਖਿਓ। ਨਹੀਂ ਨਹੀਂ, ਮੈਂ ਵੀ ਸਿੱਖ ਲੂੰਗੀ ਹੁਣ।
ਵਧੀਆ, ਸਿੱਖੋ।
ਹੋਰ ਤੇਰੇ ਨਾਲ ਹੀ ਮੈਂ ਸਿੱਖ ਲੂੰਗੀ ਕਾਰ ਚਲਾਉਣੀ। ਸਕੂਟਰੀ ਤਾਂ ਸਿੱਖ ਲਈ।
ਤੁਹਾਨੂੰ ਟਾਈਮ ਲੱਗੂਗਾ, ਮੈਨੂੰ ਤਾਂ ਸਿੱਖ ਨਹੀਂ ਜਾਂਦਾ।
ਹਾਂ, ਗੇਅਰ ਵਗੈਰਾ ਹਨਾ।
ਮੈਂ ਤਾਂ ਚਲਾਉਂਦਾ ਰਿਹਾ ਐਕਟਿਵਾ।
ਕਦੋਂ ਚਲਾਈ ਸੀ?
ਪਹਿਲਾਂ ਇੱਕ ਵਾਰੀ ਸਿੱਖਿਆ ਸੀ ਨਾ, ਪਰ ਪ੍ਰੋਪਰ ਨਹੀਂ ਸਿੱਖਿਆ ਸੀ।
ਸਿੱਖ ਅੱਛਾ,
ਚਲਾ ਲੈਂਦਾ ਸੀ ਪਰ ਇਕੱਲਾ ਨਹੀਂ ਚਲਾਈ ਸੀ ਕਦੇ।
ਗਰਮ ਬੜੇ ਆ ਫੁਲਕੇ ਤੱਤੇ ਤੱਤੇ। ਓਹੋ, ਗਰਮੀ ਨਾਲ ਭਿੱਜ ਗਏ ਜਮਾ। ਚਲੋ, ਇੱਧਰ ਆਪਣੀ ਸਬਜ਼ੀ ਹੋ ਗਈ ਤਿਆਰ। ਅੱਲਾ ਦੀ ਬਣਾਈ ਹੋਈ ਸਬਜ਼ੀ ਅੱਜ, ਟੇਸਟੀ ਟੇਸਟੀ। ਆ ਮਨਵੀਰ ਨੂੰ ਨਹੀਂ ਪਸੰਦ ਹੈ ਨਾ।
ਨਹੀਂ।
ਸ਼ਾਮ ਨੂੰ ਬਣਨਗੀਆਂ ਭਿੰਡੀਆਂ। ਹੁਣ ਮੈਂ ਭਿੰਡੀਆਂ ਧੋ ਕੇ, ਫੁਲਕਾ ਖਾ ਕੇ ਭਿੰਡੀਆਂ ਧੋ ਕੇ ਫਿਰ ਰੱਖੂੰਗੀ। ਚਲੋ ਜੀ, ਲਓ ਜੀ, ਟਾਈਮ ਹੋ ਗਿਆ ਦਸ ਵਜੇ ਦਾ ਤੇ ਧੁੱਪ ਕਾਫੀ ਹੋ ਗਈ। ਪਹਿਲਾਂ ਕੱਪੜੇ ਸੁੱਕ ਗਏ, ਲਾਉਣੀ ਹੈ ਤਾਰ ਤੋਂ। ਦੀਵਾਨ ਦੀ ਚਾਦਰ ਧੋਤੀ ਸੀ, ਇਹ ਵਿਛਾਉਣੀ ਆ ਤੇ ਏਸੀ ਵਾਲੇ ਪਾਣੀ ਨਾਲ ਲਾ ਦੇਣਾ ਪੋਚਾ। ਇਹ ਦੇਖੋ ਜੀ ਪਲਾਂਟ ਸਾਡੇ ਅਜਵੈਣ ਦਾ, ਤੇ ਇਹ ਦੇਖੋ ਕਿੰਨੇ ਸੋਹਣੇ ਫੁੱਲ ਲੱਗਦੇ, ਚਿੱਟੇ ਚਿੱਟੇ ਫੁੱਲ ਲੱਗ ਰਹੇ, ਬਹੁਤ ਵਧੀਆ। ਤੇ ਇੱਧਰ ਮੂੰਗੀ ਸੁੱਕ ਰਹੀ ਆ, ਛੋਲੇ ਹਜੇ ਮੰਮੀ ਖਿਲਾਰਦੀ ਆ। ਫੁਲਕਾ ਖਾ ਕੇ ਹਟੇ ਸੀ। ਇੰਨੀ ਧੁੱਪ, ਤਿੱਖੀ ਧੁੱਪ ਦਾ ਨਾ।
ਹੋਰ ਚਲੋ ਸਵੇਰ ਨੂੰ ਸੁੱਕ ਜਾ।
ਇਹਨਾਂ ਦੀ ਉਹ ਪਤਾ ਨਹੀਂ ਕਿਵੇਂ ਬਣਦੀ ਹੁੰਦੀ ਨਾ ਭੁਜੀਆ ਜਾਂ ਦਾਲ, ਜਿਹੜਾ ਦਾਲ ਬਣਦੀ ਹੈ ਨਾ, ਇੱਕ ਛੋਲਿਆਂ ਦੀ ਹੋ ਗਈ, ਇੱਕ ਧੋਵੀਂ ਮੂੰਗੀ ਦੀ, ਬਣਾ ਕੇ ਦੇਖਾਂਗੇ। ਕਾਨਾ ਖਿਲਾਰੋਂਗੇ? ਉਹ ਲਿਆਵਾਂ ਲੋਹੇ ਵਾਲਾ ਚੱਕ ਕੇ।
ਅੱਛਾ ਮੈਂ ਕਰਿਆ। ਹਾਂ, ਸੁੱਕ ਜਾਣਗੇ ਵਧੀਆ ਹੱਥਾਂ ਨੂੰ।
ਇੰਨੀ ਧੁੱਪ 'ਚ ਤਾਂ ਬੰਦੇ ਸੁੱਕ ਜਾਣਾ।
ਹਾਂ, ਇਹ ਹੈ ਤਾਂ
ਗਰਮੀ ਗਰਮੀ ਨਾਲ ਤਾਂ ਬੰਦੇ ਸੁੱਕੀ ਜਾਂਦੇ ਆ।
ਇਹ ਸਭ ਨਾ ਕਿੰਨਾ ਦਾ ਸੇਕ ਲੱਗਦੀ ਹੈ।
ਹੋਰ ਹੈ ਨਾ,
ਰਾਜਿੰਦਰ ਮੈਨੂੰ ਤਾਂ ਪੋਲੇ ਹੋ ਗਈ।
ਉਹ ਕਿਸ ਦਿਨ ਬਣਾ ਕੇ ਦੇਖਾਂਗੇ ਦਾਲ ਜੀ, ਉਹ ਵੀ ਭੇਂ ਕੇ ਹੀ ਬਣਦੀ ਹੈ। ਕਿਵੇਂ
ਥੱਕ ਜਾਂਦੀ ਹੈ ਨਾਲ।
ਉਹਦੇ ਨਾਲ ਮੰਮੀ ਉਹ ਨਾ ਵਧੀਆ ਖਿਲਰਨਗੇ।
ਪਰ ਦੇ ਨਾਲ ਤਾਂ ਭਾਗ ਲੱਗ ਗਈ।
ਨਹੀਂ, ਆ ਲੋਹੇ ਵਾਲਾ ਜਿਹੜਾ,
ਇਹਦੇ ਨਾਲ ਖੁੱਲ੍ਹ ਜਾਣਗੇ।
ਇਹਦੇ ਨਾਲ ਖਿਲਰ ਜਾਣਗੇ। ਆਹ ਲੈ ਲਓ, ਨਾਲੇ ਕੋਡੇ ਨਹੀਂ ਹੋਣਾ ਪੈਂਦਾ। ਇਹਦੇ ਨਾਲ ਐਂ ਕਰਕੇ ਨਾ ਇੱਕੋ ਜਿਹੇ ਖਿਲਰਨਗੇ ਨਾਲੇ। ਇਹਦੇ ਨਾਲ ਸੌਖਾ ਨਾ। ਇਹ ਬੜਾ ਸ਼ਰਾਰਤੀ ਹੈ ਨਾ। ਦੀਦੀ ਵਧੀਆ ਆ। ਕਿਹੜੀ ਕਲਾਸ 'ਚ ਹੋ ਗਏ ਬੇਟਾ? ਫਸਟ 'ਚ। ਇਹ ਐਲ ਕੇ ਜੀ 'ਚ।
ਹਾਂ।
ਇੰਜੀਨੀਅਰਿੰਗ ਬਣੂਗਾ ਇਹ ਲੱਗਦਾ, ਬਹੁਤ ਸ਼ਰਾਰਤੀ ਹੈ ਹਨਾ। ਇੰਜੀਨੀਅਰ ਬਣੂਗਾ। ਕੀ ਕਰੀ ਜਾਂਦਾ ਨਾ ਕੀ ਆ? ਹੂੰ ਬ੍ਰੈਡ ਬਣਾ ਕੇ ਖਾਈਦੇ ਆ, ਚਾਹ ਨਾਲ ਖਾਈਦੇ ਆ। ਉਹ ਬਹੁਤ ਸ਼ਰਾਰਤੀ ਹੈ ਨਾ। ਦੀਦੀ ਵਧੀਆ ਹੈ। ਹਵਾ ਦੇ ਨਾ ਪਾਏ ਬ੍ਰੈਡ ਨੂੰ।
ਉਹ ਇੱਥੇ ਇੱਕ ਨਾ ਭਾਈ ਆਉਂਦਾ, ਫੜ ਕੇ ਲੈ ਜਾਂਦਾ ਜਿਹੜਾ ਬੱਚਾ ਬਹੁਤ ਸ਼ਰਾਰਤਾਂ ਕਰਦਾ। ਸੱਦੀਏ ਉਹਨੂੰ? ਸੱਦੀਏ? ਲਓ ਜੀ, ਟਾਈਮ ਹੋ ਗਿਆ ਚਾਰ ਵਜੇ ਦਾ ਤੇ ਗੈਸਟ ਆਏ ਹੋਏ ਸੀਗੇ, ਮੈਂ ਫੜਾ ਫੜਾ ਰਹੀ ਸੀ ਚਾਹ ਪਾਣੀ ਹੁਣ, ਤੇ ਗਰਮੀ ਬਹੁਤ ਜ਼ਿਆਦਾ। ਆ ਜਾਓ, ਉਹਨੂੰ ਵੀ ਆ ਲੈਣ ਦੇ,
ਵਲੌਗ 'ਚ ਵੀਡੀਓ ਪਾਵਾਂਗੇ ਤੁਹਾਡੀ। ਵਲੌਗ ਵੇਖਦੇ ਹੁੰਦੇ ਕਿ ਨਹੀਂ?
ਇਹਨੂੰ ਸਹੀ ਕਰਕੇ ਦਿਓ।
ਲਿਆ ਉਹ ਰੋਡ ਦੇ ਕਰਕੇ ਦੇਵਾਂ, ਲਿਆ।
ਹਾਂ ਵਧੀਆ ਹੈ। ਉਹ ਨੰਗੇ ਪੈਰੀ ਤੁਰਿਆ ਫਿਰਦਾ ਬਾਹਰ, ਬਿਮਾਰ ਹੋ ਜਾਊਗਾ ਹੁਣ ਦੇਖੀ, ਹਨਾ?
ਆ ਕੁੜੀ ਸਿਆਣੀ।
ਖੋਲ ਕੇ ਦੋ। ਆਹ ਹੈ, ਮੈਂ ਕਿਹਾ ਲੈ ਜਾ ਤੇ ਇਹਨਾਂ ਸਕੂਲ ਉੱਡ ਕੇ ਚੱਲ ਜਿਆ ਕਰੂੰਗਾ। ਡੈਡੀ ਨੂੰ ਸਹੀ ਕਰਾ ਦੇ। ਹੁਣ ਕਿੱਧਰ ਗਿਆ ਦੇਖ ਕੇ ਆ ਮਾੜਾ ਜਿਹਾ। ਹਾਂ, ਕੀ ਹੈ ਇਹ ਪਤਾ?
ਫੌਜੀ ਦਾ ਹੈ, ਫੌਜੀ ਦਾ ਹੈ।
ਇਹ ਫੌਜੀ ਲਾਉਂਦੇ ਹੁੰਦੇ ਆ।
ਫੌਜੀ ਕਹਿ ਰਹੀ ਹੈ।
ਹੂੰ, ਇਹ ਤੇ ਲਾ ਲਾ, ਸਹੀ ਗੱਲ ਹੈ। ਹੇਅਰ ਬੈਂਡ ਬਣ ਗਿਆ ਨਾ। ਕੀ ਲੱਭਦੇ ਆ? ਕੀੜੇ ਦੇ ਪਿੱਛੇ ਕਰ ਰਹੇ ਆ ਮੇਰੇ ਨਾਲ। ਸਵੀਟ ਹੈ ਕਿਹੜੀ? ਇੱਧਰ ਬੱਦਲ ਵੀ ਬਣ ਗਏ ਆ ਤੇ ਛੋਲੇ ਤਾਂ ਸੁੱਕ ਗਏ, ਕਿਉਂਕਿ ਇਹ ਥੱਲੇ ਸੁੱਕਣੇ ਪਾਏ ਸੀ ਪੱਲੀ ਤੇ ਪਾ ਕੇ। ਤੇ ਇੱਧਰ ਮੂੰਗੀ ਨਹੀਂ ਹਜੇ, ਮੂੰਗੀ ਸਲਾਬ ਜੀ ਹੈ ਮੂੰਗੀ ਨੂੰ, ਕਿਉਂਕਿ ਇਹਦੇ ਥੱਲੇ ਤਰਪਾਲ ਜੀ ਵਿਛਾਤੀ ਤੇ ਸਲਾਬੀ ਜੀ ਰਹਿ ਗਈ ਹਜੇ। ਲਓ ਜੀ, ਸ਼ਾਮ ਦੇ ਵੱਜ ਗਏ ਆ ਛੇ ਹੁਣ, ਤੇ ਹੁਣ ਮੈਂ ਗੰਢੇ ਕੱਟ ਕੇ ਹਟੀ ਸੀ। ਅੱਜ ਨਹੀਂ ਸਬਜ਼ੀ ਪਹਿਲਾਂ ਬਣਾਈ ਕਿਉਂਕਿ ਅੱਜ ਸੰਡੇ ਆ, ਬੱਚੇ ਆਉਣੇ ਨਹੀਂ ਸੀ ਟਿਊਸ਼ਨ ਵਾਲੇ, ਵੈਸੇ ਵੀ ਗੈਸਟ ਆ ਗਏ ਸੀਗੇ, ਆਪਾਂ ਗੈਸਟ ਨੂੰ ਅਟੈਂਡ ਕਰਨ ਲੱਗ ਗਏ। ਤੇ ਮੈਂ ਕਿਹਾ ਚਲੋ ਕੋਈ ਨਾ, ਅੱਜ ਤਾਂ ਫ੍ਰੀ ਆ, ਸ਼ਾਮ ਨੂੰ ਕਰ ਲਾਂਗੇ ਕੰਮਕਾਜ। ਤੇ ਹੁਣ ਮੈਂ ਲੱਗੀ ਸੀਗੀ ਗੰਢੇ ਕੱਟ ਕੇ, ਮੈਂ ਥੋੜ੍ਹੇ ਜਿਹੇ ਟਾਈਮ ਸੁੱਕਣੇ ਬਣਾ ਪਾਤੇ ਆ, ਕਿਉਂਕਿ ਭਿੰਡੀਆਂ ਬਣਾਉਣੀਆਂ ਨਾ, ਭਿੰਡੀਆਂ ਦੇ ਵਿੱਚ ਫਿਰ ਐਂ ਹੋ ਜਾਂਦਾ ਵੀ ਆਪਾਂ ਗਿੱਲੇ ਪਿਆਜ਼ ਨਹੀਂ ਪਾ ਸਕਦੇ, ਫਿਰ ਉਹ ਚਿਪਚਿਪੀਆਂ ਜਿਹੀਆਂ ਹੋ ਜਾਂਦੀਆਂ ਆ। ਤੇ ਬਸ ਸਬਜ਼ੀ ਬਣਾਉਣੀ ਆ, ਉਸ ਤੋਂ ਬਾਅਦ ਬਣਾਉਣਾ ਫੁਲਕਾ। ਤੇ ਬੱਦਲ ਗੱਜ ਰਿਹਾ, ਹੋ ਸਕਦਾ ਮੀਂਹ ਆ ਜਾਵੇ। ਅੱਜ ਵਾਲਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ? ਥੋੜ੍ਹਾ ਜਿਹਾ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ ਕਿਹੋ ਜਿਹਾ ਲੱਗਿਆ ਵਲੋਗ ਤੁਹਾਨੂੰ। ਤੇ ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।